ਦਲਜੀਤ ਸਿੰਘ, ਕਿਵੇਂ ਦੇਖਦੇ ਹੋ ਕੈਨੇਡਾ ਪੁਲਿਸ ਤੋਂ ਬਾਅਦ ਹੁਣ ਅਮਰੀਕਾ ਦੇ ਵਿੱਚ ਵੀ ਅਮਰੀਕਾ ਪੁਲਿਸ ਵੱਲੋਂ ਛਾਪੇਮਾਰੀਆਂ ਕਾਫੀ ਜ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ ਅਤੇ ਅਮਰੀਕਾ ਵਿੱਚ ਕੈਲੀਫੋਰਨੀਆ ਵਿੱਚ ਅੱਠ ਪੰਜਾਬੀ ਫੜੇ ਗਏ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਕਿ ਉਹ ਗੈਂਗਸਟਰ ਨੇ, ਉਹ ਅਜਿਹੀਆਂ ਕਾਫੀ ਘਟਨਾਵਾਂ ਨੂੰ ਅੰਜਾਮ ਦੇ ਚੁੱਕੇ ਨੇ, ਉਹਨਾਂ ਕੋਲ ਹਥਿਆਰ ਮਿਲੇ ਨੇ। ਕਿਵੇਂ ਦੇਖਦੇ ਹੋ ਇਸ ਤਰੀਕੇ ਦੀ ਘਟਨਾਵਾਂ ਜਿਨ੍ਹਾਂ ਵਿੱਚ ਪੰਜਾਬੀ ਜੋ ਨਾਮ ਵਾਲੇ ਵਿਅਕਤੀ ਨੇ ਉਹ ਸਾਹਮਣੇ ਆ ਰਹੇ ਨੇ? ਜੀ।
ਜੀ ਬਿਲਕੁਲ ਬਿਲਕੁਲ, ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਪੰਜਾਬੀ ਨਾਮ ਹੋਣ ਜਾਂ ਫਿਰ ਪਿੱਛੇ ਸਿੰਘ ਲੱਗਦਾ ਹੋਵੇ, ਸਿਰ ਤੇ ਦਸਤਾਰ ਹੋਵੇ, ਤਾਂ ਇਹਦਾ ਇਹ ਮਤਲਬ ਨਹੀਂ ਹੈ ਕਿ ਉਹ ਸਾਰੇ ਦੁੱਧ ਧੋਤੇ ਹੀ ਹੋ ਜਾਣਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਐਸੇ ਕਾਂਡ ਕੀਤੇ ਗਏ ਜਿਨ੍ਹਾਂ ਨੇ ਨਾਮ ਵੀ ਜਿਨ੍ਹਾਂ ਦੇ ਪੰਜਾਬੀ ਸੀ ਤੇ ਜਿਨ੍ਹਾਂ ਨੇ ਆਪਣੀ ਪਹਿਚਾਣ ਵੀ ਜਿਹੜੀ ਹੈ ਉਹ ਸਿੱਖ ਦੇ ਤੌਰ ਦੇ ਉੱਤੇ ਬਣਾਈ ਹੋਈ ਸੀ, ਪਰ ਉਹਨਾਂ ਨੇ ਵੀ ਜਿਹੜੇ ਆ ਇਹੋ ਜਿਹੇ ਕੰਮਾਂ ਦੇ ਵਿੱਚ ਇਨਵੋਲਵਮੈਂਟ ਆਪਣੀ ਰੱਖੀ ਹੈ। ਸੋ ਕਰਮ ਕਰਕੇ ਸਿੱਖ ਹੋਣਾ, ਪੰਜਾਬੀ ਹੋਣਾ, ਉਹ ਗੱਲ ਹੁੰਦੀ ਹੈ। ਜਿਹੜੇ ਜਿਹਦੇ ਕਰਮ ਹੀ ਮਾੜੇ ਹੋਣ ਤੇ ਉਹਨੂੰ ਆਪਾਂ ਕਹੀ ਜਾਈਏ ਵੀ ਇਹ ਸਾਡੇ ਬੰਦੇ ਨੇ, ਇਹ ਸਾਡੇ ਬੰਦੇ ਆ। ਹੁਣ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਕਰਨ ਵਾਲੇ ਚਾਰੇ ਨੌਜਵਾਨ ਜਿਹੜੇ ਨੇ ਪੰਜਾਬ ਦੇ ਨਾਲ ਸੰਬੰਧਿਤ ਨੇ, ਸਿੱਖ ਪਰਿਵਾਰਾਂ ਦੇ ਨਾਲ ਸੰਬੰਧਿਤ ਵੀ ਹੈਗੇ ਆ। ਸੋ ਉਹਨਾਂ ਵੱਲੋਂ ਇਹ ਇਲਜ਼ਾਮ ਜਿਹੜਾ ਦਿੱਤਾ ਗਿਆ, ਤੇ ਹੁਣ ਇਹ ਦੇਖੀਏ ਆਪਾਂ ਵੀ ਉਹ ਸਾਡੇ ਨੇ ਕਿ ਬਗਾਨਿਆਂ ਦੇ ਨੇ। ਜਿਹੜੇ ਬਗਾਨੇ ਕਿਹਨਾਂ ਦੀ ਗੱਲ ਕਰ ਰਹੇ ਆ? ਜਿਹੜੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਵਿਉਂਤਬੰਦੀਆਂ ਬਣਾ ਰਹੇ ਨੇ ਵਿਦੇਸ਼ਾਂ ਦੇ ਵਿੱਚ ਕਿ ਸਿੱਖਾਂ ਨੂੰ ਕਿਵੇਂ ਬਦਨਾਮ ਕੀਤਾ ਜਾਵੇ, ਸਿੱਖਾਂ ਦੇ ਹੱਥੋਂ ਸਿੱਖ ਮਰਵਾ ਕੇ ਇਹ ਕਿਹਾ ਜਾਵੇ ਕਿ ਭਾਈ ਦੇਖੋ ਇਹ ਕਿੰਨੇ ਦਹਿਸ਼ਤਗਰਦ ਨੇ, ਅਸੀਂ ਇਸੇ ਕਰਕੇ ਇਹਨਾਂ ਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਬੁਰਸ਼ਾਗਰਦ ਕਹਿ ਦਿੱਤਾ, ਅਸੀਂ ਇਹਨਾਂ ਨੂੰ ਜ਼ਰਾਇਮ ਪੇਸ਼ਾ ਕਹਿ ਦਿੱਤਾ ਸੀ, ਤੇ ਇਹ ਗੱਲਾਂ ਅੱਜ ਸੱਚ ਕਰ ਰਹੇ ਨੇ। ਸੋ ਅੱਜ ਆਪਾਂ ਇਹ ਦੇਖ ਸਕਦੇ ਹਾਂ ਕਿ ਉੱਨੀ ਸੌ ਪਚਾਨਵੇਂ ਤੋਂ ਬਾਅਦ, ਉਸ ਤੋਂ ਉਦੋਂ ਤੱਕ ਹਥਿਆਰਬੰਦ ਸੰਘਰਸ਼ ਚੱਲਿਆ ਨਾ, ਉਹ ਤੋਂ ਪਹਿਲਾਂ ਵਾਰਦਾਤਾਂ ਹੋਈਆਂ, ਖਾੜਕੂ ਸਿੰਘਾਂ ਨੇ ਕੀਤੀਆਂ, ਪਰ ਉੱਨੀ ਸੌ ਪਚਾਨਵੇਂ ਬੇਅੰਤ ਸਿਉਂ ਵਾਲੀ ਘਟਨਾ ਮੈਨੂੰ ਲੱਗਦਾ ਵੀ ਇੱਕ ਵੱਡੀ ਘਟਨਾ ਸੀ। ਉਸ ਤੋਂ ਬਾਅਦ ਇੱਕਾ ਦੁੱਕਾ ਘਟਨਾਵਾਂ ਹੋਰ ਹੋਈਆਂ ਹੋਣਗੀਆਂ, ਪਰ ਉਸ ਤੋਂ ਬਾਅਦ ਕੋਈ ਵੱਡੇ ਪੱਧਰ ਦੇ ਉੱਤੇ ਖਾੜਕੂ ਐਕਸ਼ਨ ਨਹੀਂ ਦੇਖਿਆ ਗਿਆ ਪੰਜਾਬ ਦੇ ਵਿੱਚ ਜਾਂ ਫਿਰ ਵਿਦੇਸ਼ਾਂ ਦੇ ਵਿੱਚ, ਕਿਉਂਕਿ ਜਿਹੜੇ ਸਿੱਖਾਂ ਨੇ ਉਹ ਸੰਘਰਸ਼ ਭਾਵੇਂ ਜਿਸ ਤਰੀਕੇ ਦੇ ਨਾਲ ਮਰਜ਼ੀ ਖਤਮ ਕਰ ਦਿੱਤਾ ਗਿਆ ਹੋਵੇ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਕੀਤਾ ਗਿਆ ਹੋਵੇ, ਕੁਝ ਸੱਚੇ ਵੀ ਹੋਣਗੇ ਵਗੈਰਾ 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 ਜੋ ਵੀ ਹੋਇਆ, ਪਰ ਉਸ ਤੋਂ ਬਾਅਦ ਸਿੱਖਾਂ ਨੇ ਇਹ ਗੱਲ ਸੋਚ ਲਈ ਕਿ ਹੁਣ ਹਾਲਾਤ ਬਦਲ ਚੁੱਕੇ ਨੇ, ਸਿੱਖ ਸਿਆਣੇ ਹੋ ਚੁੱਕੇ ਆ ਕਿ ਜੇ ਉਹਨਾਂ ਨੇ ਆਪਣਾ ਸੰਘਰਸ਼ ਕਰਨਾ ਹੈ ਤਾਂ ਵਾਇਲੈਂਸ ਵਾਲੇ ਪਾਸੇ ਨੂੰ ਨਾ ਜਾ ਕੇ ਤੇ ਉਹ ਕਾਨੂੰਨੀ ਲੜਾਈ ਲੜਨ, ਭਾਵੇਂ ਦੇਸ਼ ਦੇ ਵਿੱਚ ਹੋਣ, ਵਿਦੇਸ਼ ਦੇ ਵਿੱਚ ਹੋਣ। ਸੋ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਕੋਈ ਵੀ ਇਸ ਤਰ੍ਹਾਂ ਦਾ ਖਾੜਕੂ ਐਕਸ਼ਨ ਵੱਡਾ ਸਾਹਮਣੇ ਨਹੀਂ ਆਇਆ। ਬੇਸ਼ੱਕ ਕੋਈ ਪੰਜ ਸੱਤ ਸ਼ਿਵ ਅਖੌਤੀ ਸ਼ਿਵ ਸੈਨਿਕਾਂ ਦੇ ਕਤਲ ਜ਼ਰੂਰ ਹੋਏ ਨੇ, ਉਹ ਇੰਡੀਵਿਜੂਅਲ ਤੌਰ ਦੇ ਉੱਤੇ ਲੋਕਾਂ ਨੇ ਕਰ ਦਿੱਤੇ, ਜਿਹਦੀਆਂ ਭਾਵਨਾਵਾਂ ਭੜਕੀਆਂ ਉਹਨੇ ਉੱਠ ਕੇ ਸੂਰੀ ਦਾ ਸੌਦਾ ਲਾ ਦਿੱਤਾ ਜਾਂ ਕੁਝ ਇਸ ਤਰ੍ਹਾਂ ਦੀਆਂ ਹੋਰ ਗੱਲਾਂ ਬਾਤਾਂ ਹੋਈਆਂ। ਪਰ ਅੱਜ ਸਿੱਖਾਂ ਦੀਆਂ ਉਹਨਾਂ ਜਥੇਬੰਦੀਆਂ, ਖਾੜਕੂ ਜਥੇਬੰਦੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਵੀ ਬੈਨ ਨੇ ਤੇ ਜਿਨ੍ਹਾਂ ਦੇ ਮਤਲਬ ਇਹ ਕਹਿ ਲਈਏ ਵੀ ਉਸ ਵੇਲੇ ਦੇ ਵੱਡੇ ਐਕਸ਼ਨ, ਪਰ ਅੱਜ ਉਹ ਸ਼ਾਂਤਮਈ ਨੇ, ਪਰ ਉਹਨਾਂ ਦੇ ਨਾਮ ਜਿਹੜੇ ਲਏ ਜਾਣੇ ਕਿ ਇਹ ਜੀ ਇਹਨਾਂ ਦੇ ਨਾਲ ਸੰਬੰਧਿਤ, ਇਹਨਾਂ ਦੇ ਨਾਲ ਸੰਬੰਧਿਤ ਆਹ ਜਥੇਬੰਦੀ ਕਰ ਰਹੀ ਹੈ। ਜੇ ਉਹ ਪੰਜਾਬ 'ਚ ਹੀ ਕੋਈ ਐਕਸ਼ਨ ਨਹੀਂ ਕਰ ਰਹੀ ਪਿਛਲੇ ਸਮੇਂ ਤੋਂ, ਤੇ ਫਿਰ ਵਿਦੇਸ਼ਾਂ ਦੇ ਵਿੱਚ ਉਹ ਕਿਵੇਂ ਐਕਸ਼ਨ ਕਰਕੇ ਸਰਗਰਮ ਹੋ ਸਕਦੇ ਆ? ਸੋ ਬੜਾ ਮਤਲਬ ਕਿ ਇਸ ਵੇਲੇ ਕੰਪਲਿਕੇਟਡ ਬਣਿਆ ਹੋਇਆ ਮਸਲਾ, ਤੇ ਜਿਹੜੇ ਸਮਝ ਜਾਣਗੇ ਉਹ ਸਮਝ ਜਾਣਗੇ, ਅਦਰਵਾਈਜ਼ ਲੋਕਾਂ ਨੂੰ ਇਹੀ ਲੱਗਣਾ, ਜਾਂ ਫਿਰ ਜੇ ਸਰਕਾਰਾਂ ਬਾਹਰਲੇ ਦੇਸ਼ਾਂ ਦੀਆਂ ਨਾ ਸਮਝੀਆਂ ਤੇ ਉਹਨਾਂ ਨੂੰ ਇਹੀ ਲੱਗਣਾ ਕਿ ਵਾਕਈ ਵੀ ਸਿੱਖ ਵੀ ਇਸ ਤਰ੍ਹਾਂ ਦੇ ਹੀ ਨੇ ਤੇ ਇਹ ਵਾਇਲੈਂਸ ਪਸੰਦ ਲੋਕ ਨੇ, ਵਾਇਲੈਂਸ ਨੂੰ ਪ੍ਰਮੋਟ ਕਰਦੇ ਨੇ ਤੇ ਇਹ ਵਾਇਲੈਂਸ ਦੇ ਵਿੱਚ ਯਕੀਨ ਰੱਖਦੇ ਨੇ। ਪਰ ਅਸਲ ਦੇ ਵਿੱਚ ਇਹ ਉਹ ਗੈਂਗਸਟਰ ਜਿਹੜੇ ਸਿੱਖ ਨਾਵਾਂ ਵਾਲੇ ਵੀ ਤੁਸੀਂ ਦੱਸਿਆ ਕਿ ਅੱਠ ਕੈਲੀਫੋਰਨੀਆ ਦੇ ਵਿੱਚ ਫੜੇ ਗਏ ਆ, ਕੁਛ ਸਰੀ ਦੇ ਵਿੱਚ, ਬਰੈਂਪਟਨ ਦੇ ਵਿੱਚ ਵੀ ਫੜੇ ਗਏ ਨੇ। ਸੋ ਇਹ ਇਹਨਾਂ ਤੋਂ ਆਪਾਂ ਇਹ ਨਾ ਕਹੀਏ ਵੀ ਇਹ ਸਾਡੇ ਪੰਜਾਬੀ ਨੇ। ਹੁਣ ਪੰਜਾਬ ਦੇ ਵਿੱਚ ਵੀ ਤਾਂ ਕਿੰਨਾ ਗੈਂਗ ਵਾਰਸ ਚੱਲੀਆਂ, sidhu ਮੂਸੇਵਾਲਾ ਤੱਕ ਮਾਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਜੇ ਆਪਾਂ ਹੋਰਾਂ ਦੀ ਗੱਲ ਕਰਦੇ ਹਾਂ ਤੇ ਇਹ ਮਤਲਬ ਕਿ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਵਾਇਰਸ ਨੇ, ਆਪਾਂ ਇਹ ਕਹਾਂਗੇ ਕਿ ਸਾਡੀ ਕਮਿਊਨਿਟੀ ਦੇ ਵਾਇਰਸ ਨੇ ਇਹ ਲੋਕ। ਤੇ ਜੇ ਹੁਣ ਆਪਾਂ ਇੱਕ ਹੋਰ ਤੁਹਾਨੂੰ ਮੈਂ ਵੱਡੀ ਐਗਜ਼ਾਮਪਲ ਦੇ ਦਿੰਦਾ, ਖਾੜਕੂਵਾਦ ਦੌਰਾਨ ਇੱਕ ਪਾਸੇ ਖਾੜਕੂ ਸਿੰਘ ਸੀ ਜਿਹੜੇ ਪੰਜਾਬ ਲਈ ਲੜ ਰਹੇ ਸੀ, ਜਿਹੜੇ ਇਸ ਲਈ ਲੜ ਰਹੇ ਸੀ ਕਿ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸਾਡੀ ਆਨ ਸ਼ਾਨ ਦੇ ਉੱਤੇ ਹਮਲਾ ਹੋਇਆ, ਪੰਜਾਬ ਦੇ ਪਾਣੀਆਂ ਲਈ ਲੜ ਰਹੇ ਸੀ। ਤੇ ਦੂਸਰੇ ਪਾਸੇ ਜਿਹੜੇ ਭਾਰਤ ਵਾਲੇ ਪਾਸਿਓਂ ਲੜ ਰਹੇ ਸੀਗੇ, ਸਟੇਟ ਵਾਲੇ ਪਾਸਿਓਂ, ਉਹ ਵੀ ਸਿੱਖ ਲਿਆਂਦੇ ਗਏ, ਬਰਾੜ ਵਰਗੇ ਜਿਹੜੇ ਸਿੱਖ ਲਿਆਂਦੇ ਗਏ, ਕੇਪੀਐਸ ਗਿੱਲ ਵਰਗੇ ਸਿੱਖ, ਸਵਰਨ ਘੋਟਨੇ ਵਰਗੇ ਸਿੱਖ। ਸੋ ਆਪਾਂ ਇਹ ਅੰਦਾਜ਼ਾ ਲਾ ਲਾਉਣਾ ਛੱਡ ਦਈਏ ਕਿ ਲਓ ਜੀ ਇਹ ਸਿੱਖ ਹੀ ਸਿੱਖ ਨੂੰ ਮਾਰ ਰਿਹਾ। ਸੋ ਇਸ ਤਰ੍ਹਾਂ ਨਹੀਂ ਹੁੰਦਾ। ਇਹ ਜਿਹੜੀ ਘਟਨਾਵਾਂ ਜਿਹੜੀਆਂ ਹੁਣ ਹੋ ਰਹੀਆਂ, ਇਹਦੇ ਤੋਂ ਅਮਰੀਕਾ ਵੀ ਚਿੰਤਾ ਦੇ ਵਿੱਚ ਹੈ ਤੇ ਕੈਨੇਡਾ ਤਾਂ ਹੈ ਹੀ ਹੈ, ਕਿਉਂਕਿ ਐਵੇਂ ਨਹੀਂ ਉਹਨਾਂ ਨੇ ਸ਼ਰੇਆਮ ਐਲਾਨ ਕਰ ਦਿੱਤਾ ਕਿ ਲਾਰੈਂਸ ਬਿਸ਼ਨੋਈ ਗੈਂਗ ਜਿਹੜੀ ਆ ਉਹ ਇੱਥੇ ਆ ਸਾਰਾ ਕੁਝ ਚਲਾ ਰਹੀ ਹੈ। ਲਾਰੈਂਸ ਬਿਸ਼ਨੋਈ ਦੇ ਪਿੱਛੇ ਕੌਣ ਨੇ ਇਹ ਤੁਸੀਂ ਆਪ ਸਮਝਣਾ ਹੈ ਵੀ ਕਿਉਂ, ਕੌਣ ਕੌਣ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਚੱਲ ਰਿਹਾ। ਸੋ ਇਹ ਸਾਰੀਆਂ ਘਟਨਾਵਾਂ ਕਿਤੇ ਨਾ ਕਿਤੇ ਤਰੀਕੇ ਦੇ ਨਾਲ ਵਰਤਾਈਆਂ ਜਾ ਰਹੀਆਂ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਅਮਰੀਕਾ ਕੈਨੇਡਾ ਦੇ ਵਿੱਚ ਉਹ ਵੱਡੇ ਪੱਧਰ ਦੇ ਉੱਤੇ ਇਸ ਵੇਲੇ ਜ਼ੋਰ ਫੜ ਚੁੱਕੀ ਹੈ। ਜੀ
ਹਾਂਜੀ ਦਲਜੀਤ ਸਿੰਘ ਜੀ, ਬਿਲਕੁਲ ਤੁਸੀਂ ਜੋ ਸਾਰੀ ਜਾਣਕਾਰੀ ਦਾ ਦਰਸ਼ਕਾਂ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਪਰ ਲਗਾਤਾਰ ਜੋ ਘਟਨਾਵਾਂ ਨੇ ਆਪਾਂ ਦੇਖੀਏ ਤਾਂ ਪਿਛਲੇ ਲੰਬੇ ਸਮੇਂ ਦੇ ਉੱਤੋਂ ਜੋ ਸਾਹਮਣੇ ਆ ਰਹੀਆਂ ਨੇ, ਉਹਨਾਂ ਵਿੱਚ ਜ਼ਿਆਦਾਤਰ ਨਾਮ ਪੰਜਾਬੀਆਂ ਦੇ ਹੀ ਨੇ। ਤੇ ਪੰਜਾਬੀ ਨੇ ਇਸ ਲਈ ਵੀ ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ ਹਾਂ ਤੇ ਪੰਜਾਬ ਦੇ ਹੀ ਜੋ khabra ਉਹਨਾਂ ਨੂੰ ਆਪਾਂ ਉੱਥੇ ਲੱਭਦੇ ਹੁੰਦੇ ਹਾਂ ਕਿ ਵਿਦੇਸ਼ਾਂ ਵਿੱਚ ਕੀ ਕੁਝ ਚੱਲਦਾ ਪਿਆ ਪੰਜਾਬ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ, ਤੇ ਅਜਿਹੇ ਕਾਫੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤੇ ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਜੀ।